ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਮਹਾਰਾਜ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਓ। ਮੈਂ ਕਿਆ ਮੰਗੋ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਸਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਵਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਵਾਰਕ ਤੁਮਰੇ ਤਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ।
ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨੇਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਅੱਜ ਦਾ ਜੋ ਪਵਿੱਤਰ Hukamnama ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ, ਸਾਡੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਸਤਿਗੁਰੂ ਜੀ ਜੋ ਸਾਨੂੰ ਪਲ ਪਲ ਉਪਦੇਸ਼ ਦੇ ਰਹੇ ਹਨ, ਜੀਵਨ ਜਾਂਚ ਦੇ ਰਹੇ ਹਨ, ਸਾਨੂੰ ਸਹੀ ਰਾਹ ਤੇ ਚੱਲਣ ਦੇ ਲਈ ਸਤਿਗੁਰੂ ਜੀ ਜੋ ਸਾਨੂੰ ਮਾਰਗਦਰਸ਼ਨ ਕਰ ਰਹੇ ਹਨ। ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੀ। ਕਿ ਅਕਾਲ ਪੁਰਖ ਤੁਮ ਦਾਤੇ, ਤੂੰ ਦਾਤਾਂ ਦੇਣ ਵਾਲਾ ਹੈ। ਠਾਕੁਰ ਤੂੰ ਸਾਡਾ ਮਾਲਕ ਹੈ। ਪ੍ਰਤਪਾਲਕ ਤੂੰ ਸਾਡੀ ਪਾਲਣਾ ਕਰਨ ਵਾਲਾ ਹੈ, ਸਾਨੂੰ ਪਾਲ ਰਿਹਾ ਹੈ। ਨਾਇਕ ਤੂੰ ਸਾਡਾ ਸੱਚਾ ਖਸਮ ਹੈ। ਨਾਇਕ ਤੋਂ ਭਾਵ ਤੂੰ ਸਾਡਾ ਆਗੂ ਹੈ। ਸਤਿਗੁਰੂ ਤੂੰ ਸਾਨੂੰ ਪਲ ਪਲ ਸਾਂਭ ਰਿਹਾ ਹੈ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਹੇ ਅਕਾਲ ਪੁਰਖ, ਤੂੰ ਹੀ ਇੱਕ ਛਿੰਨ ਸਾਡੀ ਪਾਲਣਾ ਕਰ ਰਿਹਾ ਹੈ। ਅਸੀਂ ਤਾਂ ਤੇਰੇ ਬੱਚੇ ਹਾਂ, ਤੇਰੇ ਆਸਰੇ ਜਿਉਂਦੇ ਹਾਂ। ਜਿਹਵਾ ਏਕ ਕਵਣ ਗੁਣ ਕਹੀਐ। ਕਹਿੰਦੇ ਅਕਾਲ ਪੁਰਖ ਜੀਵ ਇੱਕ ਹੈ ਤੇ ਤੇਰੇ ਇੰਨੇ ਗੁਣ ਹਨ, ਮੈਂ ਇੱਕ ਜੀਵ ਦੇ ਨਾਲ ਤੇਰੇ ਕਿਹੜੇ ਕਿਹੜੇ ਗੁਣ ਗਾਵਾਂ, ਮੈਨੂੰ ਸਮਝ ਨਹੀਂ ਆਉਂਦੀ। ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਕਹਿੰਦੇ ਸਤਿਗੁਰੂ, ਹੇ ਅਣਗਿਣਤ ਗੁਣਾਂ ਦੇ ਮਾਲਕ, ਤੇਰੇ ਇੰਨੇ ਗੁਣ ਹਨ ਕਿ ਮੈਂ ਜੋ ਮੇਰੀ ਸਮਝ ਹੈ ਉਸ ਤੋਂ ਵੀ ਬਹੁਤ ਪਰੇ ਹਨ। ਤੂੰ ਇੰਨਾ ਬੇਅੰਤ ਹੈ, ਕਿਸੇ ਪਾਸੋਂ ਵੀ ਤੇਰੇ ਗੁਣਾਂ ਦਾ ਅੱਜ ਤੱਕ ਕੋਈ ਅੰਤ ਨਹੀਂ ਲੱਭ ਸਕਿਆ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਕਿ ਅਕਾਲ ਪੁਰਖ, ਤੂੰ ਸਾਡੇ ਕਰੋੜਾਂ ਪਾਪ ਨਾਸ ਕਰਦਾ ਹੈ, ਇਸ ਕਰਕੇ ਕਿਰਪਾ ਕਰ ਤੂੰ ਸਾਨੂੰ ਅਨੇਕਾਂ ਤਰੀਕਿਆਂ ਦੇ ਨਾਲ ਸਮਝਾਉਂਦਾ ਹੈ ਕਿ ਕਿਸ ਤਰ੍ਹਾਂ ਜੀਵ ਨੇ ਪਾਪ ਕਰਨ ਤੋਂ ਬਚਣਾ ਹੈ, ਕਿਸ ਰਾਹ ਉੱਤੇ ਚੱਲਣਾ ਹੈ। ਕੋਟ ਅਪਰਾਧ ਹਮਾਰੇ ਖੰਡੋ, ਅਨੇਕ ਵਿਧੀ ਸਮਝਾਵੋ। ਵੀ ਤੂੰ ਸਾਨੂੰ ਹਰ ਵਿਧੀ ਨਾਲ ਸਮਝਾ ਰਿਹਾ ਹੈ ਕਿ ਇਨਸਾਨ ਜੀਵ ਤੇਰਾ ਭਲਾ ਕਿਵੇਂ ਆਉਣਾ ਹੈ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਕਹਿੰਦੇ ਸਤਿਗੁਰੂ ਜੀ, ਸਾਡਾ ਜੀਵਾਂ ਦਾ ਅਕਾਲ ਪੁਰਖ ਸਾਡਾ ਸੁਭਾਅ ਹੀ ਇਹ ਹੈ, ਅਸੀਂ ਕੀ ਕਰਦੇ ਹਾਂ, ਦਾਤ ਲੈ ਕੇ ਤੈਨੂੰ ਵਿਸਾਰ ਦਿੰਨੇ ਹਾਂ। ਤੂੰ ਸਾਨੂੰ ਇੰਨਾ ਕੁਛ ਦੇ ਰਿਹਾ ਹੈ, ਅਸੀਂ ਤੇਰਾ ਸ਼ੁਕਰਾਨਾ ਵੀ ਨਹੀਂ ਕਰਦੇ। ਸਾਨੂੰ ਕੋਈ ਬਹੁਤਾ ਗਿਆਨ ਨਹੀਂ, ਅਸੀਂ ਕੋਈ ਜੀਵਨ ਦੀ ਜਾਂਚ ਨਹੀਂ ਜਾਣਦੇ, ਨਾ ਸਾਨੂੰ ਪਰਮਾਰਥਕ ਦੇ ਰਸਤੇ ਦਾ ਪਤਾ ਹੈ, ਨਾ ਸਾਨੂੰ ਆਤਮਿਕ ਜੀਵਨ ਦਾ ਪਤਾ ਹੈ। ਪਰ ਸਤਿਗੁਰੂ ਤੂੰ ਕਿੰਨਾ ਦਿਆਲੂ ਹੈ, ਤੇਰਾ ਸੁਭਾਅ ਹੈ, ਤੂੰ ਫੇਰ ਵੀ ਸਾਨੂੰ ਪਿਆਰ ਕਰਦਾ ਹੈ। ਤੇਰਾ ਸੁਭਾਅ ਮੁੱਢ ਕਦੀਮੀ ਤੋਂ ਇਹੋ ਜਿਹਾ ਹੀ ਹੈ, ਤੂੰ ਕਦੇ ਆਪਣਾ ਸੁਭਾਅ ਨਹੀਂ ਬਦਲਦਾ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਕਿ ਸਤਿਗੁਰੂ ਅਸੀਂ ਤਾਂ ਤੇਰੇ ਹੀ ਆਸਰੇ ਹਾਂ, ਤੇਰੇ ਹੀ ਪਰਨੇ ਹਾਂ, ਸਾਨੂੰ ਤਾਂ ਸਿਰਫ ਤੇ ਸਿਰਫ ਇੱਕ ਤੇਰੀ ਹੀ ਆਸ ਹੈ। ਤੂੰ ਹੀ ਸਾਡਾ ਸੱਜਾ ਸੱਜਣ ਹੈ, ਤੂੰ ਹੀ ਸਾਡਾ ਸੱਚੇ ਪਾਤਸ਼ਾਹ ਖਸਮ ਹੈ, ਤੂੰ ਹੀ ਸਾਨੂੰ ਕੇਵਲ ਸੁੱਖ ਦੇਣ ਵਾਲਾ ਹੈ, ਹੋਰ ਕੋਈ ਨਹੀਂ। ਰਾਖੋ ਰਾਖਣਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਕਹਿੰਦੇ ਹੇ ਦਇਆਵਾਨ ਅਕਾਲ ਪੁਰਖ, ਇਹ ਸਭ ਦੀ ਰੱਖਿਆ ਕਰਨ ਵਾਲੇ, ਤੂੰ ਸਾਡੀ ਵੀ ਰੱਖਿਆ ਕਰ, ਕਿਉਂਕਿ ਗੁਰੂ ਨਾਨਕ ਦੇਵ ਜੀ ਵੀ ਤੇਰੇ ਗੁਲਾਮ ਬਣਨਾ ਚਾਹੁੰਦੇ ਹਨ, ਤੇਰੇ ਗੁਲਾਮ ਹਨ, ਕਿਉਂਕਿ ਜੋ ਤੇਰਾ ਸੁਭਾਅ ਹੈ ਨਾ, ਉਸ ਦੇ ਵਿੱਚ ਗੁਲਾਮੀ ਵੀ ਮਿੱਠੀ ਲੱਗਦੀ ਹੈ। ਸੋ ਇਹੋ ਹੀ ਸਤਿਗੁਰੂ ਜੀ ਨੇ ਅੱਜ ਦਾ ਜੋ ਹੁਕਮਨਾਮਾ ਆਪਣੇ ਲਈ ਬਖਸ਼ਿਸ਼ ਕੀਤਾ ਹੈ ਕਿ ਪ੍ਰਮਾਤਮਾ ਬਹੁਤ ਬੇਅੰਤ ਹੈ, ਆਪਾਂ ਨੂੰ ਪਲ ਪਲ ਛਿਨ ਛਿਨ ਪਾਲ ਰਿਹਾ ਹੈ। ਇਸ ਕਰਕੇ ਇਨਸਾਨ ਤੂੰ ਰੋਜ਼ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰ, ਸ਼ਿਕਵਾ ਨਹੀਂ। ਬਾਣੀ ਦਾ ਜਾਪ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ। ਸਤਿਗੁਰੂ ਜੀ ਸੰਗਤ ਬਖਸ਼ਣ ਯੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।